ਤੁਹਾਡਾ ਤੇ ਕਾਹਦਾ ਡਿਪਾਰਟਮੈਂਟ ਹੈ?
ਮੇਰਾ ਨਾਮ ਸੁਖਦੇਵ ਸਿੰਘ ਆ। ਮੈਂ ਹਾਈਵੇ ਪੈਟਰੋਲਿੰਗ ਦੇ ਵਿੱਚ ਡਰਾਈਵਿੰਗ ਕਰਦਾ। ਸੁਪਰਵਾਈਜ਼ਰ ਸਾਹਿਬ ਤੇ ਮੇਰੇ ਆਪਣਾ ਹੈਲਪਰ ਗਾਰਡ ਮੇਰੇ ਨਾਲ ਨੇ। ਅਸੀਂ ਇੱਥੋਂ ਗੁਜ਼ਰੇ ਸੀ ਤੇ ਅਚਾਨਚੱਕ ਦੇਖਿਆ ਇੱਥੇ ਐਕਸੀਡੈਂਟ ਹੋਇਆ ਤੇ ਐਕਸੀਡੈਂਟ ਬਹੁਤ ਭਿਆਨਕ ਹੋਇਆ ਆ, ਪਰ ਫਿਰ ਵੀ ਉਸ ਟਰੱਕ ਵਾਲੇ ਦੀ ਬੜੀ ਮਿਹਰਬਾਨੀ ਹੈ ਜਿਹਨੇ ਸਾਰੀ ਫੈਮਿਲੀ ਨੂੰ ਬਚਾ ਲਿਆ। ਟਰੱਕ ਜਦੋਂ ਗੱਡੀ ਇਧਰੋਂ ਇਹਨਾਂ ਜਾਣਾ ਸੀ ਹੁਸ਼ਿਆਰਪੁਰ ਨੂੰ ਗੱਡੀ ਵਾਲਿਆਂ ਨੇ, ਤੇ ਇਹ ਗੱਡੀ ਉੱਪਰ ਚੜ੍ਹ ਕੇ ਫਿਰ ਬੈਕ ਜਾਣ ਡਈ ਸੀ, ਤੇ ਜੋ ਬੈਕ ਜਾ ਰਹੀ ਹੈ ਤੇ ਉਦੋਂ ਬਾਅਦ ਉਹ ਟਰੱਕ ਵਾਲਾ ਮਗਰੋਂ ਆ ਰਿਹਾ ਸੀ, ਉਹ ਕੋਈ ਸਪੀਡ ਵਿੱਚ ਸੀ। ਉਹਨੇ ਇਸ ਨੁੱਕਰ 'ਚ ਵੱਜਣ ਤੋਂ ਬਾਅਦ ਉਹਨੇ ਗੱਡੀ ਕੰਟਰੋਲ ਨਹੀਂ ਹੋਈ ਤਾਂ ਥੱਲੇ ਚਲ ਗਿਆ। ਉਹਨੂੰ ਥੋੜੀ ਸੱਟ ਬਚਾਉਂਦੇ ਬਚਾਉਂਦੇ ਇਹਨਾਂ ਦੀ, ਚਲੋ ਜਿੰਨਾ ਪਰਿਵਾਰ ਇਹਨਾਂ ਦਾ ਸਾਰਾ ਬਚ ਗਿਆ। ਤੇ ਇਹ ਹੈ ਕਿ ਗੱਡੀ ਦਾ ਨੁਕਸਾਨ ਹੋਇਆ, ਗੱਡੀ ਦੇ ਨੁਕਸਾਨ ਤੇ ਫਿਰ ਵੀ ਠੀਕ ਹੋ ਸਕਦਾ, ਜਿਹੜਾ ਪਰਿਵਾਰ ਦਾ ਨੁਕਸਾਨ ਹੋ ਜਾਂਦਾ ਕਿਸੇ ਦਾ, ਉਹ ਨਹੀਂ ਹੋਣਾ। ਇੱਕ ਡਰਾਈਵਰ ਨੇ ਬੜੀ ਆਪਣੇ ਆਪ ਨੂੰ ਉਹਨੇ ਖਤਰੇ 'ਚ ਪਾ ਲਿਆ, ਗੱਡੀ ਦਾ ਨੁਕਸਾਨ ਕਰ ਲਿਆ, ਆਪਣੇ ਆਪ ਨੂੰ ਸੱਟ ਲਵਾ ਲਈ ਏ, ਉਹਨੂੰ ਸੱਟ ਲੱਗੀ ਹੈ। 108 ਗੱਡੀ ਵਾਲੇ, ਐਂਬੂਲੈਂਸ ਵਾਲੇ ਉਹਨਾਂ ਨੂੰ ਲੈ ਗਏ ਆ। ਇਸ ਟਾਈਮ ਸ਼ਿਫਟ ਕਰ ਲਿਆ ਸਰਕਾਰੀ ਹਸਪੀਟਲ ਗੁਰਦਾਸਪੁਰ 'ਚ, ਤੇ ਅੱਗੋਂ ਦੇਖੋ ਕਿੱਥੇ ਲੈ ਕੇ ਜਾਂਦੇ ਆ।
ਗੱਡੀ ਵਾਲੇ ਜਿਹੜੀ ਗੱਡੀ ਘੁਮਾਈ, ਕੋਈ ਹਾਈਵੇ ਤੋਂ ਘੁਮਾਤੀ, ਰੋਂਗ ਸਾਈਡ ਘੁਮਾਤੀ?
ਨਹੀਂ ਨਹੀਂ ਨਾ, ਘੁਮਾਈ ਨਹੀਂ, ਗੱਡੀ ਗਾਂਹ ਲੈ ਗਏ। ਇੱਥੋਂ ਬੈਕ ਲੈ ਕੇ ਜਾ ਰਹੇ ਸੀ।
ਬੈਕ ਲੈ ਕੇ ਆ।
ਬੈਕ ਹੀ ਮਗਰਲੀ ਨੁੱਕਰ ਹੀ ਲੱਗ ਗਈ ਹੈ, ਗੱਡੀ ਟੇਢੀ ਸੀ, ਗੱਡੀ ਨਾਲ ਵੱਜਣ ਕਰਕੇ ਇਹਨਾਂ ਦਾ ਆਇਆ ਹਾਦਸਾ।
ਡਰਾਈਵਰ ਦੀ ਕੰਡੀਸ਼ਨ, ਸੱਟਾਂ ਵਗੈਰਾ ਲੱਗੀਆਂ ਉਹਦੇ?
ਡਰਾਈਵਰ ਦੇ ਕਹਿਣ ਦੇ ਲੱਤ ਦੇ ਉੱਤੇ ਸੱਟ ਲੱਗੀ ਹੈ, ਕੁਝ ਛਾਤੀ ਨੂੰ ਦੱਬ ਲੱਗੀ ਹੈ ਤੇ ਕਮਰ ਦੇ ਹੈਗੀ ਥੋੜੀ ਚੋਟ ਲੱਗੀ ਹੈ। ਦੇਖੋ, ਪ੍ਰਮਾਤਮਾ ਤੰਦਰੁਸਤ ਰੱਖੇ ਉਹਨਾਂ ਨੂੰ, ਨਾ ਕੁਝ ਹੋਏ।
ਗੁਰਦਾਸਪੁਰ ਵਿੱਚ ਇੱਕ ਬਹੁਤ ਹੀ ਭਿਆਨਕ ਹਾਦਸਾ ਹੋਇਆ ਵਾ, ਜਿੱਥੇ ਕਿ ਹਾਈਵੇ ਉੱਪਰ ਇੱਕ ਗੱਡੀ ਜਾ ਰਹੀ ਸੀ, ਜਿਨ੍ਹਾਂ ਨੇ ਹੁਸ਼ਿਆਰਪੁਰ ਦੀ ਤਰਫ ਜਾਣਾ ਸੀ, ਪਰ ਉਹ ਗਲਤ ਜਿਹੜਾ ਫਲਾਈਓਵਰ ਚੜ੍ਹ ਜਾਂਦੇ ਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇੱਕ ਯਕਦਮ ਜਿਹੜੀ ਆ ਉਹ ਬ੍ਰੇਕ ਮਾਰ ਦਿੱਤੀ ਜਾਂਦੀ ਹੈ ਤੇ ਇੱਕ ਜਿਹੜਾ ਟਰਾਲਾ ਪਿੱਛੇ ਤੋਂ ਆ ਰਿਹਾ ਸੀ, ਉਹਨਾਂ ਨੂੰ ਬਚਾਉਣ ਦੇ ਲਈ ਉਸਨੇ ਜਿਹੜਾ ਵਾ ਉਹ ਹਾਈਵੇ ਤੋਂ, ਫਲਾਈਓਵਰ ਤੋਂ ਜਿਹੜਾ ਥੱਲੇ ਨੂੰ ਟਰਾਲਾ ਉਤਾਰ ਦਿੱਤਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੀ ਜਿਹੜੀ ਹਾਲਤ ਆ ਕਾਫੀ ਜ਼ਿਆਦਾ ਜਿਹੜੀ ਡੈਮੇਜ ਹੋ ਚੁੱਕੀ ਆ ਤੇ ਜਿਹੜਾ ਟਰਾਲਾ ਸੀ ਉਹ ਇਹਨੂੰ ਬਚਾਉਣ ਦੇ ਲਈ ਜਦੋਂ ਉਸ ਵੱਲੋਂ ਜਿਹੜਾ ਆਪਣਾ ਟਰਾਲਾ ਵਾ ਉਹ ਫਲਾਈਓਵਰ ਤੋਂ ਜਿਹੜਾ ਥੱਲੇ ਉਤਾਰ ਦਿੱਤਾ ਜਾਂਦਾ ਵਾ ਤੇ ਉਹ ਕਾਫੀ ਜ਼ਿਆਦਾ ਦੂਰ ਜਿਹੜਾ ਵਾ ਉਹ ਚਲਾ ਜਾਂਦਾ ਵਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਲੋਜ਼ ਕਰਕੇ ਜਿਹੜਾ ਵਾ ਦਿਖਾਉਣ ਦੀ ਕੋਸ਼ਿਸ਼ ਕਰਨ, ਕਿਉਂਕਿ ਜਦੋਂ ਗੱਡੀ ਵਾਲੇ ਵੱਲੋਂ ਜਦੋਂ ਹੁਸ਼ਿਆਰਪੁਰ ਜਾਣਾ ਸੀ ਤੇ ਅਚਾਨਕ ਉਹਨਾਂ ਵੱਲੋਂ ਜਿਹੜਾ ਫਲਾਈਓਵਰ ਦੇ ਉੱਪਰ ਚਾੜ੍ਹ ਦਿੱਤੀ ਜਾਂਦੀ ਗੱਡੀ, ਜਿਹੜਾ ਉਹ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਅਸੀਂ ਗਲਤ ਫਲਾਈਓਵਰ ਚੜ੍ਹ ਗਏ ਆ ਤੇ ਉਹਨਾਂ ਵੱਲੋਂ ਜਿਹੜੀ ਆ ਉਹ ਇੱਕਦਮ ਬ੍ਰੇਕ ਮਾਰ ਦਿੱਤੀ ਜਾਂਦੀ ਆ।
ਜਿਸ ਤੋਂ ਬਾਅਦ ਜਿਹੜਾ ਟਰਾਲਾ ਵਾ, ਉਹ ਟਰਾਲਾ ਡਰਾਈਵਰ ਜਿਹੜਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਵਾ ਤੇ ਬਚਾਉਣ ਦੀ ਕੋਸ਼ਿਸ਼ ਦੌਰਾਨ ਹੀ ਉਹ ਟਰਾਲਾ ਜਿਹੜਾ ਉਹ ਥੱਲੇ ਨੂੰ ਉਤਾਰ ਦਿੰਦਾ ਜਾਂਦਾ ਵਾ। ਜਿਸ ਤੋਂ ਬਾਅਦ ਹਾਲਾਂਕਿ ਜਿਹੜੇ ਗੱਡੀ ਵਾਲੇ ਆ, ਉਹਨਾਂ ਦਾ ਜਿਹੜਾ ਜਾਨੀ ਕੋਈ ਨੁਕਸਾਨ ਨਹੀਂ ਹੋਇਆ, ਗੱਡੀ ਜਿਹੜੀ ਡੈਮੇਜ ਹੋਈ ਆ, ਪਰ ਜਿਹੜਾ ਟਰਾਲਾ ਡਰਾਈਵਰ ਆ ਉਹਨੂੰ ਕਾਫੀ ਜ਼ਿਆਦਾ ਜਿਹੜੀ ਆ ਉਹ ਸੱਟਾਂ ਲੱਗੀਆਂ ਵਾ। ਸੋ ਜਿਹੜੇ ਲੋਕ ਆ ਮੌਕੇ ਤੇ ਮੌਜੂਦ ਆ, ਉਹਨਾਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਵਾ ਕਿ ਜਿਹੜਾ ਗੱਡੀ ਚਾਲਕ ਆ ਉਸ ਦੀ ਗਲਤੀ ਹੈ ਤੇ ਉਸ ਨੂੰ ਇੱਕਦਮ ਬ੍ਰੇਕ ਜਿਹੜੀ ਆ ਉਹ ਨਹੀਂ ਮਾਰਨੀ ਚਾਹੀਦੀ। ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚਿਆ, ਜਿਨ੍ਹਾਂ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਆ ਅਤੇ ਜਾਣਕਾਰੀ ਲੈ ਕੇ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਜਿਸ ਦੀ ਗਲਤੀ ਆ ਉਸ ਖਿਲਾਫ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਸੋ ਜਿਹੜਾ ਡਰਾਈਵਰ ਆ ਉਹਨੂੰ ਜਿਹੜਾ ਵਾ ਸਿਵਲ ਹਸਪੀਟਲ ਗੁਰਦਾਸਪੁਰ ਜਿਹੜਾ ਪਹੁੰਚਾ ਦਿੱਤਾ ਗਿਆ ਵਾ।